Nabha ਵਿਖੇ ਮੇਹਰ ਫਾਊਂਡੇਸ਼ਨ ਵੱਲੋਂ ਸਫਾਈ ਯੋਧਿਆਂ ਨੂੰ ਵੰਡੇ ਗਏ ਬੂਟ। ਇਸ ਮੌਕੇ ਤੇ ਮੰਤਰੀ ਧਰਮਸੋਤ ਵੱਲੋਂ ਵੀ ਕੀਤੀ ਗਈ ਸ਼ਿਰਕਤ। ਆਪ ਪਾਰਟੀ ਦੇ ਅਮਨ ਅਰੋੜਾ ਤੇ ਮੰਤਰੀ ਧਰਮਸੋਤ ਨੇ ਸਾਧਿਆ ਨਿਸ਼ਾਨਾ ਅਤੇ ਕਿਹਾ ਕਿ ਆਪਣੀ ਅਕਲ ਆਪਣੇ ਕੋਲ ਰੱਖ। ਤੁਹਾਡੇ ਦਿੱਲੀ ਦੇ ਮੁੱਖ ਮੰਤਰੀ ਨੇ ਦਿੱਲੀ ਦਾ ਬੇੜਾ ਗਰਕ ਕੀਤਾ, ਸਾਨੂੰ ਤੇਰੀ ਅਕਲ ਦੀ ਲੋੜ ਨਹੀਂ। ਨਵਜੋਤ ਸਿੱਧੂ ਦੀ ਚਿੱਠੀ ਤੇ ਬੋਲਦਿਆਂ ਕਿਹਾ ਕਿ ਵੇਖਣਾ ਹੋਵੇਗਾ ਕਿ ਵਿਕਾਸ ਹੋਇਆ ਜਾਂ ਨਹੀਂ।
ਕਈਆਂ ਨੇ ਮੈਨੂੰ ਦੱਸਿਆ ਕਿ 10,000 ਰੁਪਏ ਜੁਰਮਾਨਾ ਬਿਲਕੁਲ ਲੱਗੇਗਾ ਜੇ ਕੁਝ ਡਿਸਟੈਂਸ ਨਹੀਂ ਬਣਾ ਕੇ ਰੱਖੋਗੇ, ਕਾਨੂੰਨ ਤੋੜੋਗੇ। ਕਾਨੂੰਨ ਮਹਾਰਾਜਾ ਸਾਹਿਬ ਨੇ, ਸਰਕਾਰ ਨੇ ਕੋਈ ਲੋਕਾਂ ਨੂੰ ਮਾਰਨ ਵਾਸਤੇ ਨਹੀਂ ਬਣਾਇਆ, ਜੁਰਮਾਨੇ ਲੈਣ ਵਾਸਤੇ ਨਹੀਂ ਬਣਾਇਆ। ਜੁਰਮਾਨਾ ਤਾਂ ਕਿ ਜਿਹੜਾ ਬੰਦਾ ਕਾਨੂੰਨ ਤੋੜਦਾ ਹੈ, ਲੋਕਾਂ ਦਾ ਦੋਖੀ ਹੈ, ਲੋਕਾਂ ਨੂੰ ਜਾ ਕੇ ਵਿੱਚ ਬਿਮਾਰੀ ਸਹੇੜਦਾ, ਤਾਂ ਉਹਨੂੰ ਜੁਰਮਾਨਾ ਜ਼ਰੂਰ ਲੱਗੇਗਾ। ਸਾਰਿਆਂ ਨੂੰ ਬਚ ਕੇ ਰਹਿਣਾ ਚਾਹੀਦਾ। ਅਰੋੜਾ ਸਾਹਿਬ ਆਪਣੀ ਜਿਹੜੀ ਨਾ ਗੱਲ ਹੈ, ਆਪਣੀ ਅਕਲ ਆਪਣੇ ਕੋਲ ਸਾਂਭ ਕੇ ਰੱਖਣ। ਆਪਣੇ ਕੇਜਰੀਵਾਲ ਨੂੰ ਜਾ ਕੇ ਪੁੱਛਣ, ਜਿੱਥੇ ਦਿੱਲੀ ਤੋਂ ਕਹਿੰਦੇ ਸੀ ਨਾ ਮੈਂ ਲੋਕਾਂ ਦਾ ਲੀਡਰ ਹਾਂ, ਆਮ ਆਦਮੀ ਪਾਰਟੀ ਹੂੰ, ਆਮ ਆਦਮੀ ਹੂੰ, ਅੱਜ ਆਮ ਲੋਕਾਂ ਨੂੰ ਛੱਡ ਕੇ ਉਹ ਹੱਥ ਬੰਨ੍ਹ ਖੜ੍ਹ ਕੇ ਛੱਡ ਗਿਆ। ਅੱਜ ਸੈਂਟਰ ਦੀ ਸਰਕਾਰ, ਹੋਮ ਮਿਨਿਸਟਰ ਉੱਥੋਂ ਦੇਖ ਰਿਹਾ, ਕਹਿੰਦਾ ਮੇਰੇ ਵੱਸ ਦੀ ਗੱਲ ਨਹੀਂ। ਕੈਪਟਨ ਅਮਰਿੰਦਰ ਸਿੰਘ ਇਹ ਨਹੀਂ ਕਹਿ ਰਿਹਾ ਕਿ ਮੇਰੇ ਵੱਸ ਦੀ ਗੱਲ ਨਹੀਂ, ਸਾਂਭ ਰਿਹਾ ਹੈ, Punjab ਦੀ ਸਰਕਾਰ ਸਾਂਭ ਰਹੀ ਆ। ਕੇਜਰੀਵਾਲ ਦੀ ਤਰ੍ਹਾਂ ਹੱਥ ਖੜ੍ਹੇ ਕਰਕੇ ਲੋਕਾਂ ਨੂੰ ਨਹੀਂ ਛੱਡਿਆ ਹੈ। ਇਸ ਕਰਕੇ ਅਮਨ ਅਰੋੜਾ ਜੀ, ਆਪਣੀ ਜਿਹੜੀ ਅਕਲ ਆਪਣੇ ਕੋਲ ਸਾਂਭ ਕੇ ਰੱਖੋ। ਚਿੱਠੀ ਲਿਖੀ ਹੈ, ਠੀਕ ਆ। ਸੀਐਮ ਸਾਹਿਬ ਜੇ ਅਗਰ ਉਹਦਾ ਵਿਕਾਸ ਢਿੱਲਾ ਹੈ ਤਾਂ ਸੀਐਮ ਐਸੇ ਨਹੀਂ ਕਿ ਕਿਸੇ ਐਮਐਲਏ ਦਾ ਵਿਕਾਸ ਰੋਕਣ। ਬਿਲਕੁਲ ਸੀਐਮ ਸਾਹਿਬ ਬਿਲਕੁਲ ਜੋ ਇੱਥੇ ਵਿਕਾਸ ਲਈ ਬਣਦਾ ਹੈ, ਜ਼ਰੂਰ ਕਰਨਗੇ। ਬਿਲਕੁਲ ਨਹੀਂ ਲਾਉਂਦੇ। ਸਿੱਧੂ ਸਾਹਿਬ ਸਿਆਣੇ ਬੰਦੇ ਨੇ, ਪਾਰਟੀ ਦੇ ਸੀਨੀਅਰ ਲੀਡਰ ਨੇ, ਉਹਨਾਂ ਦੀ ਮੰਗ ਹੈ ਜਿਹੜੀ ਕੰਮ ਦੀ ਜ਼ਰੂਰ ਪੂਰੀ ਹੋਏਗੀ।
ਮੇਹਰ ਫਾਊਂਡੇਸ਼ਨ ਦੇ ਤਹਿਤ ਇੱਥੇ ਨਗਰ ਕੌਂਸਲ Nabha ਦੇ ਵਿੱਚ ਅਸੀਂ ਸਾਰੇ ਸਫਾਈ ਸੇਵਕਾਂ ਤੇ ਫਾਇਰ ਬ੍ਰਿਗੇਡ, ਜੋ ਕਿ ਆਪਣੀ ਜਾਨ ਨੂੰ ਜੋਖਮ ਜਾ ਕੇ ਉਹਨਾਂ ਨੇ ਦਿਨ ਰਾਤ ਸੇਵਾ ਕੀਤੀ, ਉਹਨਾਂ ਸਨਮਾਨ ਰੱਖਿਆ। ਮੈਂ ਧੰਨਵਾਦੀ ਹਾਂ ਮੇਹਰ ਫਾਊਂਡੇਸ਼ਨ ਦਾ ਵੀ, ਸਾਰੇ ਪੱਤਰਕਾਰ ਭਾਈਚਾਰੇ ਦਾ, ਸਾਡੇ ਪ੍ਰਧਾਨ ਸਾਹਿਬ ਮਾਨ ਸਾਹਿਬ ਦਾ ਵੀ, ਤੇ ਜੋ ਕਿ ਸਾਡੇ ਸਾਰੀ ਦੁਨੀਆ ਤੱਕ ਇਹ ਗੱਲ ਨੂੰ ਲੈ ਕੇ ਜਾਣਗੇ ਤੇ ਇਹਨਾਂ ਸਨਮਾਨ ਬਣਦਾ। ਮੈਂ ਇਹਨਾਂ ਨੂੰ ਆਪਣੇ ਵੱਲੋਂ ਫੇਰ ਦਿਲ ਤੋਂ ਸਲੂਟ ਕਰਦਾ।
ਫਾਊਂਡੇਸ਼ਨ ਦਾ ਸੀ ਕਿ ਜਿਨ੍ਹਾਂ ਨੇ ਸਾਡੇ ਸਫਾਈ ਸੇਵਕਾਂ ਵੱਲ ਧਿਆਨ ਮਾਰਿਆ, ਨਹੀਂ ਇਹਨਾਂ ਦੀ ਤਾਂ ਕੋਈ ਸਾਰ ਲੈਣ ਵਾਸਤੇ ਹਾਲ ਤੱਕ ਆਇਆ ਹੀ ਨਹੀਂ ਸੀਗਾ ਜੀ। ਸਾਨੂੰ 5 ਮਹੀਨੇ ਹੋ ਗਏ ਲਗਾਤਾਰ ਕੰਮ ਕਰਦਿਆਂ ਨੂੰ, ਅਸੀਂ ਦਿਨ ਰਾਤ ਇੱਕ ਕਰੀ ਹੋਈ ਹੈ, ਅੱਗੇ ਵੀ ਕਰਕੇ ਰੱਖਾਂਗੇ, ਪਰ ਅਸੀਂ ਬਿਨਾਂ ਨਿਸਵਾਰਥ ਸੇਵਾ ਕਰਦੇ ਹਾਂ। ਸਾਨੂੰ ਇਹੀ ਹੈ ਕਿ ਵੀ ਸਾਡੇ ਕਾਰਨ ਕਦੀ ਵੀ ਕੋਈ ਮਰੇ ਨਾ।
Nabha ਤੋਂ ਤਰੁਣ ਮਹਿਤਾ ਦੀ ਰਿਪੋਰਟ, SMZ News.